ਸ਼ਲੋਕ ਮਹੱਲਾ ਤੀਜਾ। ਮਨ ਹਠ ਕਿਨੇ ਨਾ ਪਾਇਓ, ਸਭ ਥੱਕੇ ਕਰਮ ਕਮਾਏ। ਮਨ ਹਠ ਭੇਖ ਕਰ ਭਰਮ ਦੇ, ਦੁਖ ਪਾਇਆ ਦੂਜੈ ਭਾਏ।
ਧਰਮਾਂ ਦੇ ਭੇਖ ਨੇ ਵੱਖ-ਵੱਖ, ਭਗਤਾਂ ਦਾ ਕੋਈ ਭੇਖ ਨਹੀਂ, ਵੱਖ-ਵੱਖ ਜਗ੍ਹਾ ਦੇ ਭਗਤ ਨੇ ਅਲੱਗ-ਅਲੱਗ ਦੇ। ਦਸਮ ਪਾਤਸ਼ਾਹ ਕਹਿੰਦੇ ਦੇਸ਼ ਦੇਸ਼ ਦੇ ਪਹਿਰਾਵੇ ਅੱਡ ਅੱਡ ਹੁੰਦੇ ਨੇ। ਮਾਰਗ ਹੈ Gurmat ਮਾਰਗ ਹੈ ਜਿਹੜਾ, ਇਹਦੇ ਵਿੱਚ ਭੇਖ ਨਹੀਂ ਹੁੰਦਾ। ਆ ਜਿਹੜਾ Khalsa ਸਾਜਿਆ ਇਹ ਭੇਖ ਨਹੀਂ, ਇਹ ਤਾਂ ਪਹਿਲਾਂ ਚੱਲਦਾ, ਮਾਰਗ ਤਾਂ ਪਹਿਲਾਂ ਚੱਲਦਾ। ਇਹ ਤਾਂ Khalsa ਤਾਂ ਫੌਜ ਆ, ਵਰਦੀ ਹੈ।
ਠੀਕ ਹੈ ਜੀ।
ਫੌਜਾਂ ਸਾਜੇ ਉਹਦੀ ਵਰਦੀ ਅਲੱਗ ਹੁੰਦੀ ਹੈ। ਆਪਾਂ ਸਿਵਲ ਦੇ ਵਿੱਚੋਂ ਜਾਂ ਫੌਜ ਸਾਜਦੇ ਵਰਦੀ ਨਹੀਂ ਬਣਾਉਂਦੇ, ਇਹ ਵਰਦੀ ਹੈ। ਇਹਦਾ ਮਤਲਬ ਇਹ ਸੀ ਵੀ ਆਪਣੇ ਦੇ ਕਿਤੇ ਚੁੱਕ ਭੁੱਲ ਕੇ ਆਪਣੇ ਦੇ ਹੀ ਨਾ ਵੱਜ ਜਾ ਗੋਲੀ ਜਾਂ ਤੀਰ ਜਾਂ ਕੁਛ ਦੂਰੋਂ। ਵਰਦੀ ਅੱਡ ਅੱਡ ਹੁੰਦੀ ਹੋਈ ਹੈ, ਟੀਮਾਂ ਦੀ ਵੀ ਹੁੰਦੀ ਹੈ, ਖੇਡਣ ਵਾਲਿਆਂ ਦੀ, ਫੌਜਾਂ ਦੀ ਵੀ ਹੁੰਦੀ ਹੈ।
ਹਾਂਜੀ।
ਮਨ ਮਨ ਹਠ ਵਾਸਤੇ ਕੋਈ ਜਗ੍ਹਾ ਨਹੀਂ ਹੈ ਚਾਹੀਦੀ, ਵਿਚਾਰ ਵਾਸਤੇ ਜਗ੍ਹਾ। ਮਨ ਹਠ ਇਹ ਹੁੰਦਾ ਵੀ ਮੈਂ ਮੰਨਣਾ ਹੀ ਨਹੀਂ ਹੈ ਜੋ ਮੈਂ ਕਰ ਰਿਹਾ, ਚਾਹੇ ਗਲਤ ਵੀ ਸਾਬਤ ਹੋ ਜਾਵੇ, ਮੈਂ ਨਹੀਂ ਛੱਡਣਾ। ਜਿਹੜਾ ਰਾਹ ਅਸੀਂ ਅਪਣਾ ਲਿਆ ਚਾਹੇ ਗਲਤ ਹੈ ਸਾਬਤ ਹੋ, ਇਹਨੂੰ ਹਠ ਯੋਗ ਕਹਿੰਦੇ ਨੇ।
ਅੱਛਾ,
ਜਿੱਦ, ਜਿਵੇਂ ਆਪਾਂ ਜਿੱਦ ਕਹਿੰਦੇ ਹਾਂ, ਕਿਹਨਾਂ ਨੇ ਪਾਇਓ, ਜਿੰਨੇ ਮਨ ਹਠ ਵਾਲੇ ਨੇ ਇਹਨਾਂ ਦੇ ਭੇਖ ਨੇ ਸਾਰਿਆਂ ਦੇ। ਪਹਿਲੀ ਗੱਲ ਤਾਂ ਇਹਨਾਂ ਨੂੰ ਕਦੇ ਵੀ ਕੁਝ ਪ੍ਰਾਪਤ ਨਹੀਂ ਹੋਈ, ਇਹਨਾਂ ਨੂੰ ਪ੍ਰਾਪਤੀ ਨਹੀਂ ਹੁੰਦੀ ਹੁੰਦੀ। ਇਹ ਜੇ ਰਿੱਧ ਸਿੱਧ ਦੀ ਗੱਲ ਕਰਦੇ ਹੁੰਦੇ ਨੇ, ਰਿੱਧ ਸਿੱਧ ਦੀ ਗੱਲ ਆਊਗੀ ਹੁਣ, ਰਿੱਧੀ ਸਿੱਧੀ ਆ ਗਈ ਜੀ, ਇਹ ਆ ਗਿਆ, ਉਹ ਆ ਗਿਆ, ਜਿਵੇਂ ਸੰਤ ਕਰਦੇ ਨੇ। ਇਹਨਾਂ ਨੂੰ ਅਸਲੀ ਸੱਚ ਦੀ ਪ੍ਰਾਪਤੀ ਨਹੀਂ ਹੋ ਸਕਦੀ, ਆਤਮਾ ਦੀ ਸ਼ਾਂਤੀ ਦੀ ਸ਼ਾਂਤੀ ਨਹੀਂ ਹੋ ਸਕਦੀ, ਮੁਕਤੀ ਨਹੀਂ ਮਿਲ ਸਕਦੀ, ਜਿਹੜੀ ਕਿ ਮੁਕਤੀ ਧਰਮ ਦਾ ਪਹਿਲਾ ਟੀਚਾ ਹੀ ਮੁਕਤੀ ਹੈ। ਮਨ ਹਠ ਭੇਖ ਕਰ ਭਰਮ ਦੇ, ਭੇਖ ਕਰਕੇ ਭਰਮੇ ਫਿਰਦੇ ਨੇ, ਅਸੀਂ ਧਾਰਮਿਕ ਹੋ ਗਏ। ਜਿਹੜਾ ਭੇਖ ਹੁੰਦਾ ਨਾ, ਜਿਵੇਂ ਅਸੀਂ ਵੀ ਕਹਿੰਦੇ ਹਾਂ ਕੇਸ ਰੱਖ ਲਏ, ਉਹ ਕਰ ਲਓ, ਕਿਰਪਾਨ ਪਾ ਲਓ, ਵੀ ਅਸੀਂ ਨਹੀਂ ਨਹੀਂ ਇਹ ਭਰਮ ਹੈ, ਇਹ ਮਨ ਹਠ ਵਾਲੇ ਕਰਦੇ ਨੇ, ਸਾਡਾ ਤਾਂ ਹੈ ਹੀ ਨਹੀਂ ਇਹ। ਮਨ ਹਠ ਭੇਖ ਕਰ ਭਰਮ ਦੇ, ਦੁੱਖ ਪਾਇਆ ਦੂਜੇ ਪਾਏ, ਦੂਜੇ ਪਾਏ ਦੁੱਖ ਹੈ। ਜਿਵੇਂ ਕਰੇਗਾ Khalsa ਜਦ ਤੋਂ ਸ਼ੁਰੂ ਹੋਇਆ, ਜਦ ਤੋਂ ਦੁੱਖੇ ਦੁੱਖ ਨੇ, ਕਲੇਸ਼ ਨੇ, ਪ੍ਰਾਪਤੀ ਕੋਈ ਨਹੀਂ। Gurmat ਵਿੱਚ ਕੋਈ ਜਗ੍ਹਾ ਨਹੀਂ ਇਹਦੇ ਵਾਸਤੇ।
ਠੀਕ ਹੈ ਜੀ।
ਸ਼ਾਮ ਛੇਵੇਂ ਪਾਤਸ਼ਾਹ ਨੇ ਵੀ ਕੀਤੀ ਹੈ, ਪਰ ਜਾ ਕੇ ਲਾਹੌਰ ਕਬਜ਼ਾ ਨਹੀਂ ਕੀਤਾ। ਲਾਹੌਰ ਵਾਲੀਆਂ ਫੌਜਾਂ ਭਜਾਈਆਂ ਨੇ ਚਾਰ ਵਾਰ। ਦਸਮ ਪਾਤਸ਼ਾਹ ਨੇ ਬਾਈ ਧਾਰੀਏ ਭਜਾਏ ਨੇ ਜ਼ਰੂਰ ਸਾਰੇ, ਪਰ ਜਾ ਕੇ ਤੇ ਕਬਜ਼ਾ ਨਹੀਂ ਕੀਤਾ। ਹਾਂਜੀ,
ਮਨ ਹਠ ਕਿਨੇ ਨਾ ਪਾਇਓ, ਸਭ ਥੱਕੇ ਕਰਮ ਕਮਾਏ। ਮਨ ਹਠ ਭੇਖ ਕਰ ਭਰਮ ਦੇ, ਦੁਖ ਪਾਇਆ ਦੂਜੈ ਭਾਏ।
ਮਨ ਦੇ ਵਿੱਚ ਕੁਛ ਨਹੀਂ ਭਰਮ ਹੁੰਦਾ ਉਹਨਾਂ ਨੂੰ ਵੀ ਅਸੀਂ ਧਾਰਮਿਕ ਆ, ਧਾਰਮਿਕ ਨਹੀਂ ਹੁੰਦੇ, ਉਹਨਾਂ ਨੂੰ ਕੁਛ ਨਹੀਂ ਹੁੰਦਾ ਮਨ ਹਠ ਵਾਲਿਆਂ।
ਠੀਕ ਹੈ ਜੀ।
ਹਾਂਜੀ,
ਰਿੱਧੀ ਸਿੱਧੀ ਸਭ ਮੋਹ ਹੈ, ਨਾਮ ਨਾ ਵਸੈ ਮਨ ਆਏ। ਗੁਰ ਸੇਵਾ ਤੇ ਮਨ ਨਿਰਮਲ ਹੋਵੈ, ਅਗਿਆਨ ਅੰਧੇਰਾ ਜਾਏ।
ਉਹਨਾਂ ਕੋਲ ਕੀ ਹੁੰਦੀ ਹੈ, ਲੋਕਾਂ ਨੂੰ ਕੀ ਕਹਿੰਦੇ, ਸਾਡੇ ਕੋਲ ਰਿੱਧੀਆਂ ਸਿੱਧੀਆਂ ਨੇ, ਜਿਵੇਂ ਸੰਤ ਕਹਿੰਦੇ ਨੇ।
ਹਾਂਜੀ,
ਇਹ ਮਨ ਹਠ ਵਾਲੇ ਨੇ, Gurmat ਨਹੀਂ ਹੈ ਇਹ। ਰਿੱਧ ਸਿੱਧ ਸਭ ਮੋਹ ਹੈ, ਇਹ ਤਾਂ ਸਾਰਾ ਮਾਇਆ ਦਾ ਮੋਹ ਹੈ। ਨਾਮ ਨਾ ਵਸਿਆ ਮਨ ਆਏ, ਕਿਸੇ ਦੇ ਅੰਦਰ ਨਾਮ ਨਹੀਂ ਵਸਿਆ ਕਦੇ। ਕਿਸੇ ਮਨ ਹਠ ਵਾਲੇ ਦਾ ਕੋਈ ਐਸਾ ਗ੍ਰੰਥ ਨਹੀਂ ਹੈ ਜਿਹਦੇ ਨਾਲ ਤੁਹਾਨੂੰ ਆਤਮਿਕ ਸ਼ਾਂਤੀ ਮਿਲੇ। Gurbani ਵਿੱਚ ਜਿੰਨਿਆਂ ਦੀ ਵੀ ਬਾਣੀ ਦਰਜ ਹੈ, ਕੋਈ ਸਾਰੇ ਮਨ ਹਠ ਤੇ ਭੇਖ ਦੇ ਖਿਲਾਫ ਨੇ। ਗੁਰ ਸੇਵਾ ਤੇ ਮਨ ਬਸ ਨਿਰਮਲ ਹੋ ਹੋਵੇ, ਮਨ ਨਿਰਮਲ ਹੁੰਦਾ, ਅਗਿਆਨ ਅੰਧੇਰਾ ਜਾਏ। ਦੇਖੋ ਮਨ ਨਿਰਮਲ ਦੀ ਵੀ ਡੈਫੀਨੇਸ਼ਨ ਤੇ ਇੱਥੇ ਮਨ ਨਿਰਮਲ ਦਾ ਮਤਲਬ ਇਹ ਨਹੀਂ ਹੈ ਕਿ ਮੇਰੇ ਅੰਦਰ ਕਪਟ ਨਹੀਂ ਹੈ, ਮੈਂ ਇਮਾਨਦਾਰ ਹਾਂ।
ਠੀਕ ਹੈ,
ਜੇ ਅਗਿਆਨਤਾ ਹੈਗੀ ਉਹ ਵੀ ਅੰਧੇਰਾ ਹੈ, ਉਹ ਵੀ ਹੈ ਜੋ ਮਨ ਨਿਰਮਲ ਨਹੀਂ ਹੈ, ਪਾਰਦਰਸ਼ੀ ਨਹੀਂ ਹੈ। ਮਨ ਨਿਰਮਲ ਸੀ Kabir ਦਾ ਉਦੋਂ ਵੀ ਪਹਿਲਾਂ, ਕਾਸ਼ੀ ਪ੍ਰਾਪਤੀ ਹੋਈ ਹੈ ਨਿਰਮਲ, ਲੇਕਿਨ ਅਗਿਆਨਤਾ ਸੀ। ਕਪਟ ਤੋਂ, ਹੋਰ ਤੋਂ, ਠੱਗੀ ਠੋਰੀ ਤੋਂ, ਇਹਨਾਂ ਗੱਲਾਂ ਤੋਂ, ਬੁਰਾਈਆਂ ਤੋਂ ਤਾਂ ਨਿਰਮਲ ਹੋਣਾ ਨਾਲ ਅਗਿਆਨਤਾ ਨਹੀਂ। ਅਗਿਆਨਤਾ ਤਾਂ ਕੋਈ ਆਤਮਦਰਸ਼ੀ ਨਹੀਂ, ਅਗਿਆਨੀ ਉਹ।
ਠੀਕ ਹੈ ਜੀ,
ਹਾਂ, ਔਗਣਾਂ ਤੋਂ ਜੇ ਅਸੀਂ ਦੂਰ ਵੀ ਹੋ ਜਾਈਏ, ਬੁਰਾਈ ਤੋਂ ਦੂਰ ਵੀ ਹੋ ਜਾਈਏ, ਭਲੇ ਆਦਮੀ ਹੋ ਜਾਈਏ, ਚੰਗੇ ਵੀ ਚੰਗੇ ਹੋ ਜਾਈਏ, ਲੇਕਿਨ ਅਗਿਆਨਤਾ ਇੱਕ ਤੋਂ ਵੱਖਰੀ ਚੀਜ਼ ਹੈ। Gurmat ਦੀ ਸੋਝੀ ਇੱਕ ਵੱਖਰੀ ਗੱਲ ਹੈ। ਹਾਂ, ਉਹ ਆਦਮੀ ਬਹੁਤ ਛੇਤੀ ਸਮਝ ਜਾਂਦਾ, ਇਹ ਇਹ ਗੱਲ ਜ਼ਰੂਰ ਹੈ। ਜਿੰਨਾ ਕੋਈ ਇਮਾਨਦਾਰ ਹੁੰਦਾ ਬਹੁਤ ਛੇਤੀ ਉਹ ਪਕੜ ਕੇ ਚਲਿਆ ਜਾਂਦਾ, ਉਹਦਾ ਪਹਿਲਾ ਮਨ ਸਾਫ਼ ਹੁੰਦਾ। ਅਗਿਆਨ ਦੀ ਜਿਹੜਾ ਮਨ ਹੈ, ਜੋ ਗਿਆਨ ਨਹੀਂ ਹੈ, ਇਮਾਨਦਾਰੀ ਵੱਖਰੀ ਗੱਲ ਹੈ, ਅਗਿਆਨਤਾ ਹੋਣੀ ਵੱਖਰੀ ਗੱਲ।
ਠੀਕ ਹੈ ਜੀ। ਨਾਮ ਰਤਨ ਘਰੀ ਪ੍ਰਗਟ ਹੋਆ, Nanak ਸਹਿਜ ਸਮਾਈ।
ਹਾਂ, ਜਦੋਂ ਅਗਿਆਨਤਾ ਦਾ ਹਨੇਰਾ ਜਾਂਦਾ ਹੈ, ਉਹਦੇ ਬਾਅਦ ਨਾਮ ਰਤਨ ਹਿਰਦੇ ਵਿੱਚ ਪ੍ਰਗਟ ਹੁੰਦਾ। ਨਾਮ ਰਤਨ ਕੀ ਹੈ? ਜਿਹੜਾ ਉਹ ਧੁਰ ਕੀ ਬਾਣੀ ਆਈ, ਸਗਲੀ ਚਿੰਤ ਬਣਾਈ ਚਿੰਤ ਸਗਲੀ, ਨਾਮ ਮਿਲਦਾ, ਉਹ ਪ੍ਰਗਟ ਹੋਇਆ ਇੱਥੇ। ਜਿਹੜਾ ਪਹਿਲਾਂ ਅਸੀਂ ਇਹ Gurmat ਤੋਂ ਸਮਝਦੇ ਹਾਂ, ਇਹ ਤਾਂ ਇਹ ਤਾਂ ਅਸੀਂ ਸਮਝ ਰਹੇ ਹਾਂ ਨਾ।
ਹਾਂ,
ਜਦ ਸਮਝ ਕੇ ਮਨ ਟਿਕ ਜਾਂਦਾ, ਫੇਰ ਉਹਦੇ ਵਿੱਚੋਂ ਪ੍ਰਗਟ ਹੁੰਦਾ। ਉਹਨੂੰ Kabir ਕਹਿੰਦਾ ਗੋਲਾ ਗਿਆਨ ਚਲਾਇਆ, ਅੰਦਰੋਂ ਪ੍ਰਗਟ ਹੁੰਦਾ ਫਿਰ ਗਿਆਨ। ਇਹ ਸਾਰੀ ਬਾਣੀ ਅੰਦਰੋਂ ਪ੍ਰਗਟ ਹੋਈ ਹੋਈ ਹੈ। ਹਰ ਹੋਆ Nanak ਸਹਿਜ ਸਮਾਏ। Nanak ਕਹਿੰਦਾ ਮਨ ਜਿਹੜਾ ਹੈ ਸਹਿਜ ਅਵਸਥਾ ਵਿੱਚ ਚਲਾ ਜਾਂਦਾ, ਪੂਰੀ ਤਰ੍ਹਾਂ ਨਾਲ ਟਿਕ ਜਾਂਦਾ, ਹਮੇਸ਼ਾ ਲਈ ਟਿਕ ਜਾਂਦਾ, ਹਮੇਸ਼ਾ ਲਈ ਜਿਹਦਾ ਮਨ ਟਿਕ ਜਾਂਦਾ ਉਹਨੂੰ ਸਹਿਜ ਕਹਿੰਦੇ ਨੇ। ਟਿਕ ਗਿਆ, ਅਰ ਟਿਕਿਆ ਹੋਇਆ ਮਨ ਸਮਾਉਣਾ। ਟਿਕਣ ਦਾ ਮਤਲਬ ਹੈ ਸਮਾਉਣਾ ਹੈ, ਹੋਰ ਕੁਝ ਨਾ ਸਮਝ ਲਿਓ ਕੋਈ ਅਰਥ ਕਹਿਣ ਦਾ।
ਠੀਕ
ਮੈਂ ਆਪਣਾ ਟਿਕਿਆ ਹੋਇਆ ਨਹੀਂ ਟਿਕਿਆ ਹੋਇਆ, ਜਿਹਦਾ ਮਨ ਹੈ ਉਹਨੂੰ ਪਤਾ ਲੱਗ ਜਾਂਦਾ।
ਜਿੰਨਾ ਚਿਰ ਮਨ ਤੁਹਾਡਾ ਟਿਕਦਾ ਨਹੀਂ ਟਿਕਿਆ, ਤੁਸੀਂ ਇਹ ਸਮਝ ਲਓ ਸਮਾਉਣ ਦੀ ਅਵਸਥਾ 'ਚ ਨਹੀਂ ਕੋਈ ਕਮੀ ਹੈ। ਇਹਨੂੰ ਸਮਝਾਓ ਮਨ ਨੂੰ ਕਿਉਂ ਡੋਲਦਾ। ਹਾਂਜੀ,
ਮਹੱਲਾ ਤੀਜਾ। ਸ਼ਬਦੈ ਸਵਾਦ ਨ ਆਇਓ, ਨਾਮ ਨ ਲੱਗੋ ਪਿਆਰ, ਰਸਨਾ ਫਿੱਕਾ ਬੋਲਣਾ, ਨਿਤ ਨਿਤ ਹੋਏ ਖੁਆਰ।
ਜਿਹਨੂੰ Gurbani ਵਿੱਚੋਂ ਟੇਸਟ ਨਹੀਂ ਹੈਗਾ, ਸਾਖੀਆਂ ਦਾ ਟੇਸਟ, ਉਹ ਕਹਿੰਦੇ ਸਾਖੀ ਸੁਣਾਓ Gurbani ਛੱਡੋ, ਕਿ ਉਹਨਾਂ ਨੂੰ ਸਮਝ ਨਹੀਂ ਆਈ। ਇਹਦੀ ਜਿਹੜੀ ਹੈ ਨਾ Gurbani ਦੀ, ਉਹੀ ਇਹਦਾ ਟੇਸਟ ਹੈ।
ਠੀਕ ਹੈ ਜੀ।
ਸਹੀ ਸਮਝ, ਹਾਂ ਸਹੀ ਸਮਝ ਜੋ ਗੱਲ ਕਹੀ ਹੈ, ਜੇ ਤਾਂ ਸਾਨੂੰ ਪੈ ਗਈ ਪੱਲੇ,
ਹਾਂਜੀ।
ਪੱਲੇ ਹੋਊਗੀ ਅਸਲ ਦੇ ਵਿੱਚ ਜਿਹਦੇ ਅੰਦਰ ਭੁੱਖ ਹੈ, ਪੱਲੇ ਪਾਉਣ ਦੀ ਲੋੜ ਹੈ, ਮਿੱਠਾ ਉਹਨੂੰ ਲੱਗੂਗਾ। ਜਿਹਨੂੰ ਨਾਮ ਦਾ ਰਸ ਆ ਗਿਆ, ਟੇਸਟ ਆ ਗਿਆ, ਉਹਨੂੰ ਤਾਂ ਮਿੱਠਾ ਲੱਗੂਗਾ। ਜੇ ਨਹੀਂ ਆਇਆ ਸਾਧ, ਆਇਓ ਨਾਮ ਨਾ ਲੱਗੋ ਪਿਆਰ, ਉਹਦਾ ਨਾਮ ਨਾਲ ਪਿਆਰ ਨਹੀਂ ਲੱਗ ਸਕਦਾ, ਉਹਨੂੰ ਕੌੜਾ ਲੱਗੂਗਾ। ਸੱਚ ਸੱਚ ਕੌੜਾ ਕਿਹਨੂੰ ਲੱਗਦਾ? ਨਾਮ ਕੌੜਾ ਕਿਹਨੂੰ ਲੱਗਦਾ? ਜਿਹਨੂੰ ਸਾਧ ਨਹੀਂ ਆਇਆ, ਤੂੰ ਸਾਧ ਨੂੰ ਉਹਨੂੰ ਟੇਸਟ, ਉਹਨੂੰ ਲੋੜ ਹੀ ਨਹੀਂ ਸੀ। ਰਸਨਾ ਫਿੱਕਾ ਬੋਲਣਾ, ਜੇ ਉਹ ਜਿਹੜੇ ਬੋਲਦੇ ਨੇ ਨਾ, ਜੋ ਵੀ ਉਪਦੇਸ਼ ਕਰਦੇ ਨੇ ਉਹ ਫਿੱਕਾ ਹੈ, ਉਹ ਮਾਇਆ ਦੀਆਂ ਗੱਲਾਂ ਹੀ ਨੇ, ਨਹੀਂ ਹੈ। ਨਿਤ ਨਿਤ ਹੋਏ ਖੁਆਰ, ਨਿਤ ਨਿਤ ਖੁਆਰੀ ਹੈ ਉਹਦੇ ਚ। Gurmat ਜਿਹੜੇ ਥੱਲੇ ਦੇ ਉਪਦੇਸ਼ ਨੇ ਜਿੰਨੇ ਸਿਮਰਤ ਸ਼ਾਸਤਰਾਂ ਦੇ, ਉਹਨਾਂ ਨੂੰ ਤਾਂ ਹੀ ਕਿਹਾ ਨਾਮ ਬਿਨਾਂ ਸਭ ਕੂੜ ਗੱਲ ਹੀ ਹੋ, ਨਾਮ ਦੀ ਨਾ ਹੈ ਜਿੱਥੇ, ਉਹਨੂੰ ਫਿੱਕਾ ਕਹਿੰਦੇ ਨੇ, ਫਿੱਕਾ ਬੋਲਣ।
ਠੀਕ ਹੈ ਜੀ। ਠੀਕ।
ਹਾਂਜੀ,
Nanak ਕਿਰਤੀ ਪਇਐ ਕਮਾਵਣਾ, ਕੋਈ ਨਾ ਮੇਟਣ ਹਾਰ।
ਸ਼ਬਦ ਵਿਚਾਰ ਕਿਰਤ ਹੈ, ਕਿਰਤ ਮਨ ਦੇ ਲੈਵਲ ਦੀ ਹੁੰਦੀ ਹੈ। ਜਦੋਂ ਮਨ ਬੁੱਧੀ ਵਿਚਾਰ ਕਰਦੇ ਕਿਰਤ ਹੈ। ਕਿਰਤ ਜਿਹੜੇ ਪਏ ਹੋਏ ਨੇ ਉਹਨਾਂ ਨੇ ਕਮਾਉਣਾ, ਜਿਹੜੇ ਸ਼ਬਦ ਵਿਚਾਰ ਕਰਦੇ ਨੇ ਉਹਨਾਂ ਨੂੰ ਕੁਝ ਮਿਲਣਾ ਨਾਮ ਤੋਂ।
ਅੱਛਾ ਜੀ।
ਜਿਹੜੇ ਵਿਚਾਰ ਵਾਲੇ ਪਾਸੇ ਲੱਗੇ ਹੀ ਨਹੀਂ ਹੋਏ, ਫਿਰ ਉਹ ਪੜ ਪੜ ਗੱਡੀ ਲੱਦੀ ਹੈ, ਕੋਈ ਨਾ ਬੈਠਾ।
ਠੀਕ ਹੈ ਜੀ।
ਉਹਨਾਂ ਦੇ ਅੰਦਰ ਜੋ ਸਮਝ ਆ ਜਾਂਦੀ ਹੈ, ਕੋਈ ਦੁਨੀਆ ਦੀ ਤਾਕਤ ਨਹੀਂ ਹੈਗੀ, ਕੋਈ ਦੁਨੀਆ ਦਾ ਗਿਆਨ ਨਹੀਂ ਹੈ ਕਿ ਉਹ ਉਹਦੇ ਅੰਦਰੋਂ ਉਹ ਧੋ ਦੇਵੇ, ਵਾਸ਼ ਕਰ ਦੇਵੇ। ਇਹ ਤੋਂ ਗਿਆਨ ਉੱਚਾ ਹੈ ਹੀ ਨਹੀਂ ਹੋਰ ਕੋਈ। ਉੱਚੇ ਗਿਆਨ ਵਾਲਾ ਨੀਵੇਂ ਗਿਆਨ ਵਾਲੇ ਦਾ ਗਿਆਨ ਫਿੱਕਾ ਧੋ ਦਿੰਦਾ ਹੁੰਦਾ। Gurmat ਨੇ ਤਾਂ ਦੂਜਿਆਂ ਦਾ ਗਿਆਨ ਅਗਿਆਨਤਾ ਧੋ ਕੇ ਉਹਨਾਂ ਦਾ ਗਿਆਨ ਕੱਢ ਕੇ, ਭਰਮ ਹੁੰਦਾ ਹੀ ਨਹੀਂ ਹੈ, ਭਰਮ ਦਾ ਨਾਸ਼ ਕਰਨ ਵਾਲਾ ਗਿਆਨ ਹੈ, ਇਹਨੂੰ ਕੌਣ ਮਿਟਾ ਦੂਗਾ? ਹਾਂਜੀ,
ਠੀਕ ਹੈ ਜੀ। ਪੌੜੀ। ਧੰਨ ਧੰਨ ਸਤਪੁਰਖ ਸਤਿਗੁਰੂ ਹਮਾਰਾ, ਜਿਤ ਮਿਲਿਆ ਹਮਕੋ ਸ਼ਾਂਤ ਆਈ। ਧੰਨ ਧੰਨ ਸਤ ਸਤਿਗੁਰੂ ਹਮਾਰਾ, ਜਿਤ ਮਿਲਿਆ ਹਮ ਹਰ ਭਗਤੀ ਪਾਈ।
ਹਾਂ ਦੇਖੋ ਇੱਥੇ ਸਤਿਗੁਰੂ, ਸਤਪੁਰਖ ਔਰ ਸਤਿਗੁਰ, ਇਹ ਤਿੰਨਾਂ ਦੀ ਅੱਡ ਅੱਡ ਸਮਝ ਆਊਗੀ ਵੀ ਇਹਨਾਂ ਦੀ ਸਥਾਨ ਕੀ ਹੈ। ਧੰਨ ਧੰਨ ਸਤਪੁਰਖ, ਇਹਦਾ ਮਤਲਬ ਸਤਪੁਰਖ ਹੀ ਸਤਿਗੁਰੂ।
ਹਾਂਜੀ।
ਸਤਪੁਰਖ ਜਿਹਨੇ ਜਾਣਿਆ ਸਤਿਗੁਰ ਤਿਸ ਕਾ ਨਾਉ। ਜਿਹਨੇ ਸਤਪੁਰਖ ਜਾਣ ਲਿਆ ਉਹ ਤਾਂ ਸਤਿਗੁਰ ਹੈ। ਸਾਰੇ ਹੀ ਸਤਿਗੁਰ, Nanak ਵੀ ਸਤਿਗੁਰ ਹੈ, ਕੋਈ ਪੰਜ ਪਾਤਸ਼ਾਹ ਕਹਿੰਦੇ ਨੇ ਸਤਪੁਰਖ ਜਿਹਨੇ ਜਾਣਿਆ ਸਤਿਗੁਰ ਸਤਪੁਰਖ ਕੀ ਹੈ? ਸ਼ਬਦ ਗੁਰੂ ਹੈ ਨਾ ਜਿਹੜਾ ਹੁਕਮ ਹੈ, ਜਿਹਨੇ ਬੁੱਝ ਲਿਆ, ਜਿਹਨੇ ਹੁਕਮ ਬੁੱਝ ਲਿਆ, ਹੁਕਮ ਹੈ ਸਤਿਗੁਰੂ ਹੈ।
ਹਾਂਜੀ ਹਾਂਜੀ,
ਸਤਪੁਰਖ ਸਤਿਗੁਰੂ ਹੈ ਨਾ, ਸਤ ਜੋਤ ਹੈ, ਪੁਰਖ ਸ਼ਬਦ ਹੈ, ਉਹ ਚ ਪੈਦਾ ਹੋਇਆ ਹੈ। ਸ਼ਬਦ ਗੁਰੂ ਲਿਖਿਆ ਉਹਦੇ ਵਿੱਚ, ਜੋ ਧੁਰ ਕੀ ਬਾਣੀ ਬਾਣੀ ਪੁਰਖਾ ਪੂਰਾ ਕਰਦੀ ਹੈ, ਅਧੂਰੇ ਨੂੰ ਪੂਰਾ ਕਰਨਾ। ਜਿੰਨਾ ਚਿਰ ਅਸੀਂ ਬੋਲਦੇ ਨਹੀਂ ਦੂਜੇ ਨੂੰ ਗਿਆਨ ਨਹੀਂ ਦੇ ਸਕਦੇ, ਗਿਆਨ ਚਾਹੇ ਸਾਡੇ ਕੋਲ ਕਿੰਨਾ ਹੋਵੇ। ਸਤਿਗੁਰੂ ਸਤਿਗੁਰੂ ਉਹ ਹੈ, ਉਹਦਾ ਨਾਮ ਸਤਿਗੁਰੂ ਹਮੇਸ਼ਾ ਰਹਿੰਦਾ ਜਿਹੜਾ ਸਤਿਗੁਰੂ ਹਮਾਰਾ।
ਅੱਛਾ ਜੀ,
ਚਿੱਤ ਮਿਲਿਆ ਹਮਕੋ ਸ਼ਾਂਤੀ ਆਈ। ਜਿੰਨਾ ਚਿਰ ਸ਼ਬਦ ਗੁਰੂ ਨਾਲ ਸੁਰਤ ਨਹੀਂ ਸੀ ਮਿਲੀ, ਓਨਾ ਚਿਰ ਵਿਆਕੁਲਤਾ ਬਣੀ ਰਹਿੰਦੀ ਹੈ, ਚਾਹੇ ਮੁਕਤ ਵੀ ਹੋਵੇ। ਉਹ ਕਹਿ ਰਿਹਾ ਉੱਥੇ ਵੀ ਇੱਕ ਬੂੰਦ ਕੇ ਕਾਰਨ ਚਾਤ੍ਰਿਕ ਦੁੱਖ ਪਾਵੈ।
ਠੀਕ ਹੈ ਜੀ,
ਉਹ ਚਿੰਤਾ ਬਣੀ ਹੋਈ ਹੈ ਕਿਉਂਕਿ ਦੋ ਪਦਾਰਥ ਮਿਲੇ ਨੇ, ਦੋ ਅਜੇ ਮਿਲੇ ਨਹੀਂ। ਮਨ ਟਿਕਿਆ ਹੋਇਆ ਸੰਸਾਰ, ਸੰਸਾਰੀ ਪਦਾਰਥਾਂ ਵੱਲੋਂ ਭੁੱਖ ਮਿਟ ਜਾਣੀ ਹੋਰ ਗੱਲ ਹੈ, ਹੁਕਮ ਬੁੱਝ ਲੈਣਾ ਸ਼ਬਦ ਦੇ ਵਿੱਚ ਸਮਾ ਜਾਣਾ ਹੋਰ ਗੱਲ ਹੈ। ਜਿੰਨਾ ਚਿਰ ਕਹਿੰਦੇ ਸੁਰਤ ਸ਼ਬਦ ਸਾਨੂੰ ਸਾਡੇ ਅੰਦਰੋਂ ਧੁਰ ਕੀ ਬਾਣੀ ਪ੍ਰਗਟ ਨਹੀਂ ਹੋਈ, ਸੁਰਤ ਸ਼ਬਦ ਦੇ ਵਿੱਚ ਮਿਲੀ ਨਹੀਂ, ਓਨਾ ਚਿਰ ਅਸ਼ਾਂਤੀ ਰਹੀ ਹੈ। ਉਹ ਸਤਿਗੁਰੂ ਜਦ ਹਮਾਰਾ ਜਿਹੜਾ ਨਾਲ ਜਦ ਮੇਲ ਹੋਇਆ, ਜਦ ਤੋਂ ਸੁਰਤ ਸ਼ਬਦ ਦੇ ਵਿੱਚ ਸਮਾਈ ਹੈ, ਜਦ ਤੋਂ ਜਦ ਤੇ ਮਿਲ ਕੇ ਸ਼ਾਂਤੀ ਆਈ।
ਠੀਕ ਹੈ ਜੀ। ਇਹ ਫਿਰ ਤੀਸਰੇ ਔਰ ਚੌਥੇ ਪਦਾਰਥ ਦੀ ਗੱਲ ਚੱਲ ਰਹੀ ਹੈ ਜੀ।
ਹਾਂ ਹਾਂ, ਇਹ ਤੀਸਰੇ ਪਦਾਰਥ ਦੀ ਗੱਲ ਹੈ।
ਠੀਕ ਹੈ ਜੀ।
ਸਤਪੁਰਖ ਸਤਿਗੁਰੂ ਹਮਾਰਾ, ਦੇਖੋ ਫਿਰ ਉਹੀ ਗੱਲ ਕਹਿੰਦੇ ਨੇ, ਜਿਤ ਮਿਲੀਐ ਹਮਕੋ ਭਗਤੀ ਪਾਈ। ਆ ਜਿਹੜੀ ਭਗਤੀ ਪਾਈ ਆ, ਜਿਹੜੀ ਅਸੀਂ Gurbani ਰਚ ਰਹੇ ਹਾਂ, Gurbani ਉਹ ਤੋਂ ਬਾਅਦ ਰਚੀ ਜਾ ਸਕਦੀ ਹੈ।
ਹਾਂਜੀ, ਹਰ ਹਰ ਭਗਤੀ ਪਾਈ ਹੈ।
ਹਾਂ, ਹਰ ਭਗਤੀ ਪਾਈ, ਇਹ ਨਿਰਾਕਾਰ ਦੀ ਭਗਤੀ ਹੈ। ਹਰ ਕੀ ਹੈ? ਉਹ ਤਾਂ ਬੁਲਾਇਆ ਬੋਲਦਾ ਫਿਰ ਜੜੀ ਸਤਿਗੁਰੂ ਬੁਲਾਉਂਦਾ, ਬੋਲਦਾ ਕੌਣ ਹੈ? ਬੋਲਦਾ ਗੁਰਮੁਖ ਹੈ, ਸਤਿਗੁਰ ਹੈ ਬੋਲਣ ਵਾਲਾ। ਉਹਦੇ ਨਾਂ ਨੇ ਸਤਿਗੁਰ ਤਾਂ ਹੈ ਉਹਦਾ ਨਾਮ, ਸਤਿਗੁਰੂ ਨਹੀਂ ਹੈ।
ਪਹਿਲਾਂ ਜਿਵੇਂ ਆਪਾਂ ਪੜ੍ਹਦੇ ਹਾਂ ਸਤਪੁਰਖ ਜਿਨ ਜਾਣਿਆ ਸਤਿਗੁਰ ਤਿਸ ਕਾ ਨਾਉ, ਤੇ ਸਤਿਗੁਰ ਨੂੰ ਫਿਰ ਗਾਹਾਂ ਸਤਿਗੁਰੂ ਮਿਲਿਆ ਹੈ ਜੀ।
ਹਾਂ, ਉਹ ਸਤਿਗੁਰ ਹੈ। ਹਾਂ, ਉਹਨੂੰ ਸਤਿਗੁਰੂ ਮਿਲਿਆ, ਉਹਦੇ 'ਚ ਸਮਾ ਗਿਆ ਸਤਿਗੁਰੂ 'ਚ। ਦਰਿਆ ਨੂੰ ਸਮੁੰਦਰ ਮਿਲ ਗਿਆ, ਸਮੁੰਦਰ 'ਚ ਸਮਾ ਗਿਆ ਉਹ।
ਹਾਂਜੀ।
ਹਾਂਜੀ
ਧੰਨ ਧੰਨ ਹਰ ਭਗਤ ਸਤਿਗੁਰੂ ਹਮਾਰਾ, ਜਿਸ ਕੀ ਸੇਵਾ ਤੇ ਹਮ ਹਰ ਨਾਮ ਲਿਵ ਲਾਈ।
ਹਾਂ
ਧੰਨ ਧੰਨ ਹਰ ਗਿਆਨੀ ਸਤਿਗੁਰੂ ਹਮਾਰਾ, ਜਿਨ ਵੈਰੀ ਮਿੱਤਰ ਹਮਕੋ ਸਭ ਸਮ ਦ੍ਰਿਸ਼ਟ ਦਿਖਾਈ।
ਹਾਂਜੀ। ਇਹ ਕੀ ਹੈ? ਇਹ ਜਦ ਮਿਲ ਜਾਂਦਾ ਨਾ, ਇੱਕ ਹੋ ਜਾਂਦਾ ਸਮੁੰਦਰ ਦੇ ਵਿੱਚ ਦਰਿਆ ਜਾ ਕੇ।
ਹਾਂਜੀ
ਭਗਤ ਹੈ ਨਾ ਜਿਹੜਾ ਇਹ, ਇਹਦੇ ਤੱਤੇ ਨੂੰ ਉੱਕੜ ਇੱਕ ਵਚਨ ਤਾਂ ਏਕਾ ਆਪਣੇ ਮੂਹਰੇ ਇੱਕ ਓੰਕਾਰ ਦੇ, ਉਹ ਏਕਾ ਉਹ ਹੈ।
ਹਾਂਜੀ ਹਾਂਜੀ ਅੱਛਾ।
ਕਿਉਂਕਿ ਜਦੋਂ ਸ਼ਬਦ ਗੁਰੂ ਪ੍ਰਗਟ ਹੋ ਜਾਂਦਾ ਅੰਦਰੋਂ, ਇੱਕ ਹੋਏ ਤਾਂ ਉਪਜੈ, ਜਿਹੜਾ ਉਪਜਿਆ ਹੋਇਆ, ਪੈਦਾ ਹੋਇਆ ਹੋਇਆ, ਸਾਨੂੰ ਲੱਗਦਾ ਹੈ ਸਰੀਰ ਰੂਪ, ਦੇਹ ਰੂਪ, ਉਹ ਦੇਹ ਰੂਪ ਨਹੀਂ ਹੁੰਦਾ। ਸਮੁੰਦਰ ਜਿਹਾ ਦਰਿਆ ਸਮਾ ਜਾਂਦਾ ਜਾ ਕੇ, ਉਹ ਸਮੁੰਦਰੇ ਕਹਾਉਂਦਾ। ਫਿਰ ਸਮੁੰਦਰ ਰੂਪ ਤਾਂ ਉਹਨੂੰ ਕਹਿ ਸਕਦੇ ਹਾਂ, ਆਪਣੀ ਵੱਖਰੀ ਪਛਾਣ, ਭਗਤਾਂ ਦੀ ਆਪਣੀ ਵੱਖਰੀ ਪਛਾਣ ਨਹੀਂ ਕੋਈ ਹੁੰਦੀ।
ਹੂੰ ਹੂੰ
ਉਹ ਸਮਾ ਕੇ ਸਮੁੰਦਰ ਜਿਹੜਾ ਸਮਾ ਗਿਆ, ਸਮੁੰਦਰ ਰੂਪ ਹੋ ਗਿਆ। ਭਗਤ ਸਮੁੰਦਰ ਰੂਪ ਕਹਿ ਸਕਦੇ ਹਾਂ ਅਸੀਂ। ਫਿਰ ਉਹਨਾਂ ਦਾ ਆਪਣਾ ਵੱਖਰਾ ਕੁਛ ਨਹੀਂ ਹੁੰਦਾ ਰਹਿੰਦਾ। ਮੇਰਾ ਮੁਝ ਮੇਂ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ ਤੇਰਾ, ਤੁਝਕੋ ਸੌਂਪਤੇ ਕਹਿ ਲਾਗੇ ਮੇਰਾ ਹਮਾਰਾ, ਜਿਸ ਕੀ ਸੇਵਾ ਤੇ ਹਮਕੋ ਹਮ ਹਰ ਨਾਮ। ਜਿੰਨੇ ਵੀ ਸੱਚਖੰਡ 'ਚ ਬੈਠੇ ਨੇ ਸਾਰੇ ਭਗਤ ਨੇ। ਪਹਿਲੀ ਗੱਲ ਇਹ ਹੈ, ਇਹ ਗੱਲ ਉਹਨਾਂ ਦੀ ਹੈ ਸਾਰਿਆਂ ਦੀ।
ਠੀਕ ਹੈ ਜੀ,
ਉਹ ਸਾਰੇ ਭਗਤਾਂ ਦੇ ਅੰਦਰੋਂ ਹੁਕਮ ਪੈਦਾ ਹੁੰਦਾ ਜਿੱਥੋਂ ਸੱਚਖੰਡ ਚੋਂ, ਉਹ ਸਾਰੇ ਸਤਿਗੁਰੂ ਨੇ। ਕੱਲਾ ਕੱਲਾ ਸਾਰੇ ਹੀ ਸਤਿਗੁਰੂ ਕਿਹਾ ਜਾ ਸਕਦਾ ਉਹਨਾਂ ਨੂੰ, ਪਰ ਜਿੰਨਾ ਚਿਰ ਦੇਹ ਦੇ ਵਿੱਚ ਹੈ ਓਨਾ ਚਿਰ ਨਹੀਂ ਕਿਹਾ ਜਾ ਸਕਦਾ, ਸਤਿਗੁਰੂ ਰਹੂਗਾ। ਇੰਨਾ ਫਰਕ
ਠੀਕ ਹੈ,
ਹੈ। ਸਰੀਰ ਤੇ ਸਤਿਗੁਰ ਕਹੂਗਾ, ਜਦ ਦੇਹ ਨਹੀਂ ਰਹੀ ਫਿਰ ਸਤਿਗੁਰੂ ਰਹਿ ਗਿਆ, ਫਿਰ Nanak ਨਹੀਂ ਰਿਹਾ, ਫਿਰ Nanak ਲਹਿਣਾ ਹੋ ਗਿਆ, Nanak ਗਾਹਾਂ ਸਮੁੰਦਰ ਹੋ ਗਿਆ, ਫਿਰ ਦਰਿਆ ਨਹੀਂ ਰਿਹਾ Nanak, Nanak ਸਮੁੰਦਰ ਹੋ ਗਿਆ, ਲਹਿਣਾ ਦਰਿਆ ਹੋ ਗਿਆ ਉਹਦੀ ਜਗ੍ਹਾ, ਲਹਿਣਾ Nanak ਹੋ ਗਿਆ।
ਠੀਕ ਹੈ,
ਇਹ ਭੇਦ ਹੈ, ਇਹ ਭੇਦ ਨਾ ਜਾਣ ਅਣਜਾਣਪਣੇ ਦੇ ਵਿੱਚ ਗੱਲ ਹੋਈ ਹੋਈ ਹੈ।
ਠੀਕ ਹੈ ਜੀ। ਹਾਂਜੀ। ਧੰਨ ਧੰਨ ਹਰ ਗਿਆਨੀ ਸਤਿਗੁਰੂ ਹਮਾਰਾ, ਜਿਨੀ ਵੈਰੀ ਮਿੱਤਰ ਹਮਕੋ ਸਭ ਸਮ ਦ੍ਰਿਸ਼ਟ ਦਿਖਾਈ।
ਧੰਨ ਧੰਨ ਹਰ ਗਿਆਨੀ, ਜਿਹਨੇ ਹਰ ਦਾ ਗਿਆਨ ਤੋਂ ਆਉਂਦਾ, ਹਰ ਦਾ ਗਿਆਨ, ਹਰ ਦਾ ਗਿਆਨ ਉੱਥੋਂ ਹੀ ਆਉਂਦਾ।
ਹਾਂਜੀ
ਤੁਮਰੀ ਉਸਤਤ ਤੁਮ ਤੇ ਹੋਏ ਸਤਿਗੁਰੂ ਹਮਾਰਾ। ਹਰ ਗਿਆਨੀ ਵੀ ਜਿਹੜਾ ਹਰੀ ਦਾ ਗਿਆਨ ਰੱਖਣ ਵਾਲਾ ਹੈ, ਉਹ ਆਦਮੀ ਨਹੀਂ ਹੈ, ਉਹਨੂੰ ਤਾਂ ਕਿਤੋਂ ਮਿਲਿਆ ਹੈ ਗਿਆਨ। ਹੈ ਨਾ, ਵੈਰੀ ਮਿੱਤ ਹਮਕੋ ਸਭ ਸਮ ਦ੍ਰਿਸ਼ਟ ਦਿਖਾਈ। ਦੇਖੋ ਆਪਣੇ ਆਪ ਨੂੰ ਹਮਕੋ ਕਹਿ ਰਹੇ ਨੇ, ਸਤਿਗੁਰੂ ਕਿਸੇ ਹੋਰ ਨੂੰ ਕਹਿ ਰਹੇ ਨੇ, ਹਰ ਗਿਆਨੀ ਕਿਸੇ ਹੋਰ ਨੂੰ ਕਹਿ ਰਹੇ ਨੇ।
ਹਾਂਜੀ।
ਉਹ ਜਿਹੜੇ ਆਪ ਤੋਂ ਪਹਿਲਾਂ ਸਰੀਰ ਦੇ ਵਿੱਚ ਨਹੀਂ ਰਹੇ ਨਾ, ਹੁਣ ਸਰੀਰ ਨਹੀਂ, ਹੁਣ ਉਹ ਸਮੁੰਦਰ ਰੂਪ ਨੇ, ਉਹ ਉਹ ਹਰ ਗਿਆਨੀ ਹੁਣ ਵੀ ਨੇ, ਕਿਉਂਕਿ ਭਗਤ ਮਰਦੇ ਤਾਂ ਹੁੰਦੇ ਨਹੀਂ। ਕੌਣ ਕਹੇ ਸਤਿਗੁਰ ਮੋਇਓ। ਇਸ ਕਰਕੇ ਉਹ ਉਹਨਾਂ ਦੀ ਹੋਂਦ ਬਰਕਰਾਰ ਹੋਣ ਕਰਕੇ ਉਹ ਸਾਰੇ ਹੀ ਸਤਿਗੁਰੂ ਨੇ। ਇੱਕ ਨਹੀਂ ਹੁੰਦਾ ਸਤਿਗੁਰੂ, ਕੱਲਾ ਸਤਿਗੁਰ ਹੁੰਦਾ, ਸਮੁੰਦਰ ਸਾਰੇ ਮਿਲ ਕੇ ਸਤਿਗੁਰੂ ਹੁੰਦੇ ਨੇ। ਸਾਰਿਆਂ ਦੀ ਜਿਹੜੀ ਸਮੁੱਚੀ ਧੁਰ ਕੀ ਬਾਣੀ ਆਵਾਜ਼ ਹੈ, ਇਹ ਆ ਭਾਣਾ ਜਿਹਨੂੰ ਕਹਿੰਦੇ ਆ ਅਸੀਂ, ਧੁਰ ਕੀ ਬਾਣੀ ਵੀ ਕਹਿੰਦੇ ਆ, ਅਨਹਦ ਨਾਦ ਵੀ ਕਹਿੰਦੇ ਆ, ਕਈ ਨਾਂ ਨੇ ਇਹਦੇ, ਹੁਕਮ ਵੀ ਇਸ ਨੂੰ ਕਹਿੰਦੇ। ਮੈਂ ਕਹਿਆ ਸਭ ਹੁਕਮ ਆਓ ਜੀਓ। ਉਹਨਾਂ ਦਾ ਗਿਆਨ ਹੈ ਆਇਆ ਹੋਇਆ ਹਰ ਕਾ ਗਿਆਨ। ਉਹ ਬੁਲਾਉਂਦੇ ਨੇ, ਕਹਿੰਦੇ ਅਸੀਂ ਤਾਂ ਬੋਲ ਰਹੇ ਹਾਂ।
ਚੌਥੇ ਪਾਤਸ਼ਾਹ ਦੀ ਵਾਰ ਹੈ, ਗੁਰੂ Nanak ਸਾਹਿਬ ਨੂੰ, ਗੁਰੂ ਅੰਗਦ ਸਾਹਿਬ ਨੂੰ ਤੇ ਗੁਰੂ ਅਮਰਦਾਸ ਨੂੰ ਇਹ ਸਤਿਗੁਰੂ ਕਹਿ ਕੇ ਸੱਦ ਰਹੇ ਹਾਂ ਜੀ।
ਹਾਂ, ਸਾਰੇ ਹੀ ਆ ਗਏ ਵਿੱਚੇ, ਸਾਰਿਆਂ ਨੂੰ ਭਗਤਾਂ ਨੂੰ ਜਿੰਨਾ ਸੱਚਖੰਡ ਹੈ।
ਅੱਛਾ ਜੀ।
ਸੱਚਖੰਡ ਗਏ ਨੇ, ਸਾਰੇ ਸੇਵਕੇ ਬਣ ਕੇ ਗਏ ਨੇ। ਤੇਰੇ ਸੇਵਕਾਂ ਪਾ ਖਾਕ, ਕਹਿੰਦੇ ਤੇਰੇ ਜਿਹੜੇ ਸੇਵਕ ਨੇ ਉਹਨਾਂ ਦੇ ਵਿੱਚ ਧੂੜ
ਠੀਕ ਹੈ ਜੀ। ਨਾਲੇ ਹੁਣ ਫਿਰ ਪੌੜੀ ਦੇ ਅਖੀਰ ਚ, ਵਾਰ ਦੇ ਅਖੀਰ ਚ ਹੁਣ ਫਿਰ ਇਹ ਅੱਧ ਦੇ ਨੇੜੇ ਵੀ ਆ ਚੱਲੀ ਬਾਣੀ, ਤੇ ਹੁਣ ਸਤਿਗੁਰੂ ਦੀ ਗੱਲ ਜ਼ਿਆਦਾ ਹੋ ਰਹੀ ਹੈ ਜੀ।
ਇਹ ਨਾ। ਹੁਣ ਅੱਧ ਤੇ ਤਾਂ ਜਾਂ ਪੜ੍ਹਾਈ ਹੋ ਗਈ, ਹੁਣ ਤੇ ਗਾਹਾਂ ਦੀ ਪੜ੍ਹਾਈ ਨਹੀਂ ਸ਼ੁਰੂ ਹੋਣੀ।
ਠੀਕ ਹੈ ਜੀ। ਧੰਨ ਧੰਨ ਸਤਿਗੁਰੂ ਮਿੱਤਰ ਹਮਾਰਾ, ਜਿਨ ਹਰ ਨਾਮ ਸਿਉ ਹਮਾਰੀ ਪ੍ਰੀਤ ਬਣਾਈ।
ਪਰਮੇਸ਼ਰ ਦੀ ਕਿਰਪਾ ਦੇ ਬਿਨਾਂ ਪ੍ਰੀਤ ਨਹੀਂ ਬਣਦੀ, ਐ ਕਹਿੰਦੇ ਨੇ ਉਹ। ਕਿਰਪਾ ਦੇ ਬਿਨਾਂ ਪ੍ਰੀਤ ਬਣਦੀ, ਉਹਦੀ ਕਿਰਪਾ ਨਾਲ ਚਾਹੀਦੀ ਹੈ। ਜਿਹੜੇ ਆਪਣੇ ਯਤਨ ਹੈ ਨਾ, ਯਤਨ ਬਾਕੀ ਭਗਤੀ ਦੇ ਯਤਨ ਨੇ, ਤੇ ਸਭ ਸਰੈਂਡਰ ਹੈ Gurmat ਕਰਦੀ, ਉਹਦੀ ਕਿਰਪਾ ਨਾਲ ਇਹ ਸਭ ਕੁਝ ਹੋਇਆ ਤੇ ਅਸੀਂ ਕੁਝ ਨਹੀਂ ਕਰ ਸਕਦੇ। ਹਾਂਜੀ,
ਠੀਕ ਹੈ ਜੀ। ਇੱਥੇ ਉੱਨੀਵੀਂ ਪੌੜੀ ਸਮਾਪਤੀ ਹੈ ਜੀ।